ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸੇਵਾ YouTube page ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਨ ਜਾ ਰਹੇ ਹਾਂ ਸਾਕਾ ਨਨਕਾਣਾ ਸਾਹਿਬ, ਜਿਸ ਸਾਕੇ ਦੇ ਵਿੱਚ ਮੱਥਾ ਟੇਕਣ ਗਏ ਲਗਭਗ ਇੱਕ ਸੌ ਤੀਹ ਸਿੱਖਾਂ ਨੂੰ ਬੇਰਹਿਮੀ ਨਾਲ ਕਤਲ ਕਰਕੇ ਸ਼ਹੀਦ ਕਰ ਦਿੱਤਾ ਗਿਆ ਸੀ। ਲਗਭਗ ਅੱਧਿਆਂ ਨੂੰ ਜੋ ਅੱਧ ਮੋਏ ਸੀ, ਜਿਉਂਦੇ ਹੀ ਸਾੜ ਦਿੱਤਾ ਗਿਆ ਸੀ। ਗੋਲੀਆਂ ਮਾਰ ਕੇ ਅੱਧ ਮੋਏ ਕੀਤਾ, ਫਿਰ ਜਿਉਂਦੇ ਸਾੜ ਦਿੱਤਾ ਸੀ। ਤੇ ਇਸ ਦਾ ਮੁੱਢ ਕਿੱਥੋਂ ਬੰਨਿਆ ਜਾਂਦਾ ਹੈ? ਉਸ ਸਮੇਂ ਨਰੈਣੂ ਮਹੰਤ ਗੁਰਦੁਆਰਾ ਨਨਕਾਣਾ ਸਾਹਿਬ ਤੇ ਕਾਬਜ ਹੁੰਦਾ ਹੈ। ਇਹ ਕਾਬਜ ਕਿਉਂ ਹੋ ਜਾਂਦਾ ਭਾਈ? ਜਦੋਂ ਬਾਬਾ ਬੰਦਾ ਸਿੰਘ ਜੀ ਦੀ ਸ਼ਹੀਦੀ ਹੁੰਦੀ ਏ, ਉਸ ਤੋਂ ਬਾਅਦ ਜਦੋਂ ਸਿੱਖ ਜੰਗਲ ਬੇਲਿਆਂ ਨੂੰ ਭੱਜ ਜਾਂਦੇ ਆ ਸ਼ਹਿਰਾਂ ਨੂੰ ਛੱਡ ਕੇ, ਕਿਉਂਕਿ ਉਦੋਂ ਮੁਗਲ ਹਾਕਮ ਦੁਸ਼ਮਣ ਸੀ। ਉਦੋਂ ਜਿਹੜੇ ਮੰਨ ਲਓ ਨਿਰਮਲੇ ਹੁੰਦੇ ਆ ਜਾਂ ਮਹੰਤ ਹੁੰਦੇ ਆ, ਇਹਨਾਂ ਦੇ ਹੱਥਾਂ 'ਚ ਪ੍ਰਬੰਧ ਆ ਗਿਆ ਗੁਰਦੁਆਰਿਆਂ ਦਾ। ਕਈ ਸਾਲਾਂ ਤੱਕ ਤੇ ਪ੍ਰਬੰਧ ਵਧੀਆ ਚੱਲਦਾ ਰਿਹਾ, ਪਰ ਹੌਲੀ ਹੌਲੀ ਉਹ ਮਹੰਤਾਂ ਦੇ ਮਨ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਡਰ ਖਤਮ ਹੋ ਗਿਆ। ਇੱਕ ਉਹਨਾਂ ਨੂੰ ਲਾਲਚ ਲਾਲਸਾ ਹੋ ਗਈ ਵੀ ਅਸੀਂ ਗੁਰੂ ਘਰਾਂ ਦੀ ਕਮਾਈ ਖਾਈਏ। ਜਦੋਂ ਗੁਰੂ ਘਰ ਦਾ ਪੈਸਾ ਖਾਂਦੇ ਆ, ਫਿਰ ਉਹ ਦਿਮਾਗ ਪਾਗਲ ਹੋ ਜਾਂਦਾ ਹੈ। ਜਦੋਂ ਪੈਸਾ ਆਉਂਦਾ ਹੈ, ਬੰਦੇ 'ਚ ਐਸ਼ਪ੍ਰਸਤੀ ਵੀ ਆਉਂਦੀ। ਉਹੀ ਗੱਲ ਇਹ ਨਰੈਣੂ ਮਹੰਤ ਦੀ ਸੀ। ਇਹ ਨਰੈਣੂ ਮਹੰਤ ਗੁਰਦੁਆਰੇ ਦੀ ਜੋ ਗੋਲਕ ਆ ਰਹੀ ਸੀ, ਉਹਦੀ ਮਾਇਆ ਨਾਲ ਇੰਨਾ ਹੰਕਾਰੀ ਹੋ ਗਿਆ ਕਿ ਉੱਥੇ ਗਲਤ ਹਰਕਤਾਂ ਕਰਨ ਲੱਗ ਗਿਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਉੱਨੀ ਸੌ ਸਤਾਰਾਂ ਦੀ ਘਟਨਾ ਹੈ ਕਿ ਇਹਨੇ ਇੱਕ ਡਾਂਸਰ, ਜਿਹਨੂੰ ਆਪਾਂ ਹੁਣ ਕਹਿ ਦਿੰਦੇ, ਉਦੋਂ ਕੰਜਰੀਆਂ ਕਹਿੰਦੇ ਸੀ, ਉਹ ਨਚਾਈਆਂ। ਸਿੱਖਾਂ ਨੂੰ ਬੜਾ ਦੁੱਖ ਲੱਗਾ ਇਸ ਗੱਲ ਦਾ। ਫਿਰ ਪੋਠੋਹਾਰ ਦਾ ਇੱਕ ਸਿੱਖ ਬੂਟਾ ਸਿੰਘ ਆਉਂਦਾ ਜੀ, ਇੱਥੇ ਇਸ਼ਨਾਨ ਕਰਦਾ, ਜਿਹਨੇ ਕਿ ਸਾਰੇ ਪੰਜੇ ਕਕਾਰ ਪਹਿਨੇ ਹੁੰਦੇ, ਅੰਮ੍ਰਿਤਧਾਰੀ ਹੁੰਦਾ। ਤਾਂ ਇਹਦੇ ਕਕਾਰ ਲਹਾ ਦਿੰਦੇ ਆ ਨਰੈਣੂ ਮਹੰਤ ਦੇ ਗੁੰਡੇ ਵੀ ਇੱਥੇ ਕੋਈ ਵੀ ਕਕਾਰ ਪਹਿਨੇ ਵਾਲਾ ਸਿੱਖ ਇਸ਼ਨਾਨ ਨਹੀਂ ਕਰ ਸਕਦਾ। ਹੌਲੀ ਹੌਲੀ ਜਦੋਂ ਇਹ ਗੱਲਾਂ ਧੁੰਮਦੀਆਂ, ਸਿੱਖਾਂ 'ਚ ਗੁੱਸਾ ਵੀ ਆਉਂਦਾ। ਫਿਰ ਤੀਜੇ ਨੰਬਰ ਤੇ ਆਉਂਦਾ ਜੀ ਇੱਕ ਸਿੰਧੀ ਪਰਿਵਾਰ ਹੁੰਦਾ, ਜੋ ਕਿ ਇੱਕ ਰਿਟਾਇਰ ਜੱਜ ਹੁੰਦਾ। ਉਹ ਆਪਦੀ ਘਰ ਵਾਲੀ ਤੇ ਲਗਭਗ ਬਾਰਾਂ ਤੇਰਾਂ ਸਾਲ ਦੀ ਬੱਚੀ ਨਾਲ ਇੱਥੇ ਮੱਥਾ ਟੇਕਣ ਆਉਂਦਾ। ਛਾਂ ਪੈ ਜਾਂਦੀ ਹੈ ਤੇ ਉਹ ਇੱਥੇ ਕਮਰਾ ਲੈ ਕੇ ਰਹਿਣ ਲੱਗ ਜਾਂਦਾ ਰਹਿੰਦਾ। ਉਹ ਜਦੋਂ ਦੇਖਦਾ ਵੀ ਕਮਰੇ ਦੇ ਵਿੱਚ ਰੋਸ਼ਨੀ ਦਾ ਪ੍ਰਬੰਧ ਹੈ ਨਹੀਂ, ਤਾਂ ਲਾਲਟਨ ਦੇਖਦਾ ਵੀ ਤੇਲ ਮੁੱਕਿਆ ਪਿਆ, ਤਾਂ ਉਹ ਮਹੰਤ ਦੇ ਬੰਦੇ ਨੂੰ ਕਹਿੰਦਾ ਵੀ ਇਹ ਤੇ ਲਾਲਟਨ 'ਚ ਤੇਲ ਹੈ ਨਹੀਂ, ਤੇਲ ਲਿਆ ਦਿਓ। ਤਾਂ ਫਿਰ ਮਹੰਤ ਦੇ ਬੰਦੇ ਕੀ ਕਰਦੇ ਆ, ਕਹਿੰਦੇ ਜੀ ਆ ਬੱਚੀ ਨੂੰ ਭੇਜ ਦਿਓ ਨਾਲ ਸਾਡੇ, ਤੇ ਇਹਨੂੰ ਅਸੀਂ ਤੇਲ ਦਿੰਦੇ ਨੇ, ਤੇਲ ਲਿਆ ਕੇ ਤੁਸੀਂ ਆਪਦਾ ਜਗਾ ਲਿਆ ਜੇ ਲਾਲਟਨ। ਤੇ ਉਹ ਜਦੋਂ ਬੱਚੀ ਨਾਲ ਜਾਂਦੀ ਏ ਤੇ ਉੱਥੇ ਕੀ ਕਰਦੇ ਆ ਮਹੰਤ ਦੇ ਗੁੰਡੇ, ਉਸ ਤੇਰਾਂ ਸਾਲ ਦੀ ਬੱਚੀ ਨਾਲ ਗੁਨਾਹ ਕਰਦੇ ਆ, ਜਬਰ ਜਨਾਹ ਹੁੰਦਾ ਉਸ ਬੱਚੀ ਦਾ। ਉਹ ਬੱਚੀ ਰੋਂਦੀ ਆ ਕੇ ਆਪਦੇ ਪਿਤਾ ਨੂੰ ਦੱਸਦੀ, ਪਿਤਾ ਜੀ ਆਪਾਂ ਹੁਣੇ ਚੱਲੀਏ, ਆਪਾਂ ਹੁਣੇ ਇੱਥੋਂ ਚੱਲੀਏ, ਮੇਰੇ ਨਾਲ ਆ ਹੋਇਆ। ਜਦੋਂ ਉਹ ਦਬਾ ਦਬ ਉੱਥੋਂ ਨਿਕਲਣ ਲੱਗਦੇ ਆ ਤਾਂ ਮਹੰਤ ਦੇ ਗੁੰਡੇ ਦੁਬਾਰਾ ਆ ਜਾਂਦੇ ਆ ਤੇ ਉਸ ਜੱਜ, ਰਿਟਾਇਰ ਜੱਜ ਦੇ ਸਾਹਮਣੇ ਹੀ ਉਹਦੀ ਬੱਚੀ ਨੂੰ ਘੜੀਸ ਕੇ ਲੈ ਜਾਂਦੇ। ਕਹਿੰਦੇ ਆ ਵੀ ਜੇ ਰੌਲਾ ਪਾਇਆ ਤਾਂ ਤੈਨੂੰ ਤੇ ਤੇਰੀ ਘਰ ਦੀ ਤੇ ਤੇਰੀ ਬੱਚੀ ਨੂੰ ਵੀ ਜਿਉਂਦੇ ਸਾੜ ਦਿਆਂਗੇ ਤੇ ਇਹ ਬੱਚੀ ਸਵੇਰੇ ਤੈਨੂੰ ਰੇਲਵੇ ਸਟੇਸ਼ਨ ਤੇ ਮਿਲੇਗੀ। ਫਿਰ ਉਹ ਜੱਜ ਮਸੂ ਉਹ ਜੱਜ ਮਾਯੂਸ ਹੋ ਕੇ ਜਦੋਂ ਸਵੇਰੇ ਰੇਲਵੇ ਸਟੇਸ਼ਨ ਪਹੁੰਚਦਾ ਤਾਂ ਉੱਥੇ ਉਹ ਬੱਚੀ ਨੂੰ ਮਿਲਦੀ ਹੈ ਤੇ ਉਹ ਲੈ ਕੇ ਚਲਾ ਜਾਂਦਾ। ਫਿਰ ਇਸ ਤੋਂ ਬਾਅਦ ਛੇ ਬੀਬੀਆਂ ਉੱਥੇ ਫਿਰ ਮੱਥਾ ਟੇਕਣ ਆਉਂਦੀਆਂ ਤੇ ਨਰੈਣੂ ਮਹੰਤ ਤੇ ਉਹਦੇ ਗੁੰਡੇ ਉਹਨਾਂ ਨਾਲ ਵੀ ਜਬਰ ਜਨਾਹ ਕਰਦਾ। ਜਿਸ ਤੋਂ ਬਾਅਦ ਉਧਰ ਗੁਰਦੁਆਰਾ ਸੁਧਾਰ ਲਹਿਰ ਵੀ ਹੋਂਦ ਚ ਆ ਜਾਂਦੀ ਹੈ। ਪੰਜ ਅਕਤੂਬਰ ਉੱਨੀ ਸੌ ਵੀਹ ਨੂੰ ਸਿੱਖਾਂ ਨੇ ਗੁਰਦੁਆਰਾ ਬਾਬੇ ਕੇ ਬੇਰ ਦਾ ਪ੍ਰਬੰਧ ਆਪਦੇ ਹੱਥਾਂ 'ਚ ਲੈ ਲੈਂਦੇ ਆ ਤੇ ਕੌਮ 'ਚ ਜਾਗਰਤੀ ਆ ਜਾਂਦੀ ਵੀ ਇਹਨਾਂ ਮਹੰਤਾਂ ਤੋਂ ਆਪਾਂ ਗੁਰਦੁਆਰੇ ਆਜ਼ਾਦ ਕਰਵਾਈਏ। ਤੇ ਗੁਰਦੁਆਰਾ ਚੌਪਾਲਾ ਸਾਹਿਬ ਲਾਹੌਰ, ਭਾਈ ਜੋਗਾ ਸਿੰਘ ਪਿਸ਼ੌਰ, ਪੰਜਾ ਸਾਹਿਬ ਤੇ ਦਰਬਾਰ ਸਾਹਿਬ ਤੇ ਖਰਾ ਸੌਦਾ ਚੂੜਕਾਨਾ, ਇਹ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਸਿੰਘ ਆਪਦੇ ਹੱਥ 'ਚ ਲੈ ਲੈਂਦੇ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛੱਬੀ ਜਨਵਰੀ ਉੱਨੀ ਸੌ ਇੱਕੀ ਨੂੰ ਮਤਾ ਪਾਸ ਕਰਦੀ ਹੈ ਕਿ ਆਪਾਂ ਨਨਕਾਣਾ ਸਾਹਿਬ ਦਾ ਵੀ ਪ੍ਰਬੰਧ ਆਪਦੇ ਹੱਥਾਂ 'ਚ ਲੈਣਾ ਹੈ ਤੇ ਚਾਰ, ਪੰਜ, ਛੇ ਮਾਰਚ ਦਾ ਦਿਨ ਰੱਖਿਆ ਜਾਂਦਾ ਹੈ। ਪਰ ਸਿੱਖ ਪਰ ਉਧਰ ਇਹ ਜੋ ਮਹੰਤ ਹੁੰਦਾ ਹੈ, ਉਹ ਆਪਦੀ ਇੱਕ ਵੱਖਰੀ ਸਭਾ ਬੁਲਾ ਲੈਂਦਾ ਮਹੰਤਾਂ ਦੀ ਤੇ ਉਹ ਇਸ ਤੋਂ ਪਹਿਲਾਂ ਹੀ ਲਗਭਗ ਵੀਹ ਫਰਵਰੀ ਨੂੰ ਲਾਹੌਰ ਦੇ ਵਿੱਚ ਆਪਦੀ ਮੀਟਿੰਗ ਕਰਦਾ ਵੀ ਇੱਕ ਤਾਂ ਆਪਾਂ ਇਹਨਾਂ ਸਿੱਖ ਆਗੂਆਂ ਨੂੰ ਕਿਵੇਂ ਖਤਮ ਕਰਨਾ ਹੈ। ਉੱਥੇ ਬੈਠਿਆਂ ਨੂੰ ਉਸ ਦਿਨ ਚਾਰ ਮੰਨ ਲਓ ਜੋ ਮਾਰਚ ਦਾ ਪ੍ਰੋਗਰਾਮ ਰੱਖਿਆ ਹੁੰਦਾ ਹੈ, ਚਾਰ, ਪੰਜ, ਛੇ ਮਾਰਚ ਦਾ, ਤੇ ਇੱਕ ਆਪਾਂ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਖਾਰਜ ਕਰ ਦੇਣਾ। ਫਿਰ ਜਦੋਂ ਸਿੱਖਾਂ ਦੇ ਜਥੇ ਨੂੰ ਪਤਾ ਲੱਗਦਾ ਵੀ ਇਹ ਕਰਤੂਤਾਂ ਕਰਨ ਲੱਗਾ, ਤਾਂ ਸਿੱਖਾਂ ਦੇ ਚਾਰ ਜਥੇ ਨਨਕਾਣਾ ਸਾਹਿਬ ਤੇ ਕਬਜ਼ਾ ਕਰਨ ਵਾਸਤੇ ਆਉਂਦੇ ਵੀ ਜਦੋਂ ਇਹ ਜਾਊਗਾ ਲਾਹੌਰ ਉਦੋਂ ਆਪਾਂ ਨਨਕਾਣਾ ਸਾਹਿਬ ਦਾ ਪ੍ਰਬੰਧ ਆਪਦੇ ਹੱਥਾਂ 'ਚ ਲੈ ਲਾਂਗੇ। ਪਰ ਕੀ ਹੁੰਦਾ ਵੀ ਸ਼੍ਰੋਮਣੀ ਕਮੇਟੀ ਨੂੰ ਜਦੋਂ ਪਤਾ ਲੱਗਦਾ, ਉਹ ਕਹਿੰਦੇ ਵੀ ਆਪਾਂ ਚਾਰ, ਪੰਜ, ਛੇ ਮਾਰਚ ਨੂੰ ਹੀ ਨਨਕਾਣਾ ਸਾਹਿਬ ਪ੍ਰੋਗਰਾਮ ਰੱਖਾਂਗੇ, ਤੁਸੀਂ ਸਾਰੇ ਜਥੇ ਰੁਕ ਜਾਓ। ਤਿੰਨ ਜਥੇ ਤਾਂ ਰੁਕ ਜਾਂਦੇ, ਪਰ ਚੌਥਾ ਜਥਾ ਜੋ ਹੁੰਦਾ ਭਾਈ, ਉਹ ਜਥਾ ਲਛਮਣ ਸਿੰਘ ਦਾ ਹੁੰਦਾ ਧਾਰੋਵਾਲੀ ਦਾ, ਉਹ ਕੁਦਰਤੀ ਅੱਗੇ ਨਿਕਲ ਜਾਂਦਾ, ਉਹਨੂੰ ਮੈਸੇਜ ਨਹੀਂ ਪਹੁੰਚਦਾ। ਪਹਿਲਾਂ ਚਾਰ ਜਥਿਆਂ ਨੇ ਪਲਾਨ ਕੀਤਾ ਹੁੰਦਾ ਸੀ ਤੇ ਉਹ ਇਕੱਲਾ ਜਥਾ ਉੱਥੇ ਪਹੁੰਚ ਜਾਂਦਾ ਹੈ। ਤੇ ਉਧਰ ਜਦੋਂ ਨਰੈਣੂ ਮਹੰਤ ਨੂੰ ਪਤਾ ਲੱਗਦਾ ਤਾਂ ਉਹ ਦਬਾ ਦਬ ਨਨਕਾਣਾ ਸਾਹਿਬ ਦੇ ਵਿੱਚ ਆਪਦੇ ਗੁੰਡੇ ਬਦਮਾਸ਼ ਤੈਨਾਤ ਕਰ ਦਿੰਦਾ ਹੈ, ਪੈਟਰੋ ਮਿੱਟੀ ਦਾ ਤੇਲ ਇਕੱਠਾ ਕਰ ਲੈਂਦਾ, ਗੋਲੀਆਂ, ਅਸਲਾ ਸਾਰਾ ਕੁਝ ਜਮ੍ਹਾਂ ਕਰ ਲੈਂਦਾ। ਫਿਰ ਜਦੋਂ ਭਾਈ ਲਛਮਣ ਸਿੰਘ ਦਾ ਜੱਥਾ ਦਰਸ਼ਨੀ ਡਿਉਢੀ ਟੱਪ ਕੇ ਦਰਬਾਰ ਸਾਹਿਬ ਚ ਅੰਦਰ ਮੱਥਾ ਟੇਕ ਕੇ ਬੈਠ ਜਾਂਦੇ ਆ, ਚੌਰ ਸਾਹਿਬ ਕਰ ਰਹੇ ਹੁੰਦੇ ਆ, ਉਦੋਂ ਨਰੈਣੂ ਮਹੰਤ ਦੇ ਗੁੰਡੇ ਦਬਾ ਦਬ ਡਿਉਢੀ ਦਾ ਦਰਵਾਜ਼ਾ ਬੰਦ ਕਰਕੇ ਗੋਲੀਆਂ ਵਰ੍ਹਾ ਦਿੰਦੇ ਆ ਤੇ ਬਹੁਤੇ ਸਿੰਘ ਉੱਥੇ ਸ਼ਹੀਦ ਹੋ ਜਾਂਦੇ ਆ। ਲਛਮਣ ਸਿੰਘ ਜਦੋਂ ਗੋਲੀਆਂ ਵਰ੍ਹਦੀਆਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਐ ਗਲਵੱਕੜੀ ਚ ਲੈਂਦੇ ਵੀ ਗੋਲੀ ਨਾ ਵੱਜੇ, ਪਰ ਲਛਮਣ ਸਿੰਘ ਵੀ ਜ਼ਖਮੀ ਹੋ ਕੇ ਡਿੱਗ ਪੈਂਦੇ ਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਆ ਕੇ ਗੋਲੀ ਲੱਗਦੀ ਹੈ। ਤੇ ਫਿਰ ਲਛਮਣ ਸਿੰਘ ਨੂੰ ਉੱਥੋਂ ਘੜੀਸ ਕੇ ਬਾਹਰ ਲਿਜਾਇਆ ਜਾਂਦਾ ਹੈ, ਜੰਡ ਨਾਲ ਬੰਨ੍ਹ ਕੇ ਉਹਨੂੰ ਸਾੜਿਆ ਜਾਂਦਾ ਹੈ। ਇੱਥੇ ਲਗਭਗ ਇੱਕ ਸੌ ਤੀਹ ਦੇ ਕਰੀਬ ਸਿੰਘ ਸ਼ਹੀਦ ਹੁੰਦੇ ਆ, ਜੋ ਕਿ ਅੱਜ ਦਾ ਦਿਨ ਸੀ। ਇਸ ਤੋਂ ਬਾਅਦ ਫਿਰ ਜਦੋਂ ਸਿੱਖਾਂ ਨੂੰ ਪਤਾ ਲੱਗਦਾ ਜੋ ਕਰਤਾਰ ਸਿੰਘ ਝੱਬਰ ਹੋਰਾਂ ਦਾ ਜਥਾ ਪਿੱਛੇ ਰੁਕ ਗਿਆ ਸੀ, ਉਹ ਫਿਰ ਬਾਈ ਸੌ ਬੰਦੇ ਦਾ ਜਥਾ ਇਕੱਠਾ ਹੋ ਕੇ ਆਉਂਦਾ ਹੈ। ਉਧਰੋਂ ਅੰਗਰੇਜ਼ ਨਰੈਣੂ ਮਹੰਤ ਦੀ ਮਦਦ ਵਾਸਤੇ ਆ ਜਾਂਦੇ ਆ, ਪਰ ਜਦੋਂ ਫਿਰ ਸਿੱਖ ਜੈਕਾਰੇ ਛੱਡਦੇ, ਉਦੋਂ ਫਿਰ ਨਰੈਣੂ ਮਹੰਤ ਤੇ ਅੰਗਰੇਜ਼ਾਂ ਨੂੰ ਕਾਰਵਾਈ ਵੀ ਕਰਨੀ ਪੈਂਦੀ ਔਰ ਜੋ ਪ੍ਰਬੰਧ ਹੁੰਦਾ ਗੁਰਦੁਆਰੇ ਦਾ ਉਹ ਸਾਰਾ ਸਿੱਖ ਸੰਗਤ ਨੂੰ ਦੇਣਾ ਪੈਂਦਾ ਹੈ। ਲਾ ਲਓ ਵੀ ਇੱਕ ਸੌ ਤੀਹ ਸ਼ਹੀਦ ਇੱਥੇ ਹੋਏ ਸੀ, ਜਿਹੜਾ ਆਪਣੇ ਅਰਦਾਸ ਦੇ ਵਿੱਚ ਆਉਂਦਾ ਨਾ, ਜੰਡ ਨਾਲ ਬੰਨ੍ਹ ਕੇ ਸਾੜੇ ਗਏ, ਪੁੱਠੀਆਂ ਖੱਲਾਂ ਲਹਾਈਆਂ। ਤੇ ਇੱਥੇ ਹੀ ਇੱਕ ਪੰਜ ਛੇ ਸਾਲ ਦਾ ਬੱਚਾ ਵੀ ਸ਼ਹੀਦ ਕੀਤਾ ਗਿਆ ਸੀ, ਜੋ ਕਿ ਆਪਦੇ ਪਿਤਾ ਨਾਲ ਆਇਆ ਸੀ। ਕਹਿੰਦਾ ਪਿਤਾ ਜੀ ਮੈਂ ਵੀ ਗੁਰਦੁਆਰਾ ਸੁਧਾਰ ਲਹਿਰ ਵਾਸਤੇ ਆਪਦੀ ਸ਼ਹੀਦੀ ਦੇਣੀ। ਜਦੋਂ ਉਹਦਾ ਪਿਤਾ ਕਹਿੰਦਾ ਪੁੱਤ ਤੂੰ ਬਹੁਤ ਛੋਟਾ ਹੈ, ਤਾਂ ਉਹ ਆਪਦੇ ਪਿਓ ਨੂੰ ਕਹਿੰਦਾ ਪਿਤਾ ਜੀ ਤੁਸੀਂ ਤਾਂ ਮੈਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਾਕੇ ਸੁਣਾਉਂਦੇ ਰਹਿੰਦੇ, ਹੁਣ ਕਹਿੰਦੇ ਹੋ ਮੈਂ ਛੋਟਾ, ਮੈਂ ਵੀ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਆਪਦੀ ਸ਼ਹੀਦੀ ਦੇਣੀ ਹੈ। ਉਸ ਬੱਚੇ ਸਮੇਤ ਇੱਕ ਸੌ ਤੀਹ ਸਿੱਖ ਸ਼ਹੀਦ ਹੋਏ ਸੀ। ਉਹਨਾਂ ਸਾਰਿਆਂ ਨੂੰ ਸਿਜਦਾ ਕਰਦੇ ਜੀ। ਤੇ ਸੰਗਤ ਜੀ ਬੇਨਤੀ ਏ, ਜੋ ਅੱਜ ਵੀ ਗੁਰਦੁਆਰਿਆਂ ਵਿੱਚ ਮਰਿਆਦਾ ਦਾ ਘਾਣ ਹੋ ਰਿਹਾ, ਥੋੜ੍ਹਾ ਬਹੁਤ ਖਿਆਲ ਕਰੀਏ, ਇੱਕ ਵਿਦੇਸ਼ਾਂ ਨੂੰ ਨਾ ਭੱਜੀਏ, ਆਪਾਂ ਪੰਜਾਬ ਰਹਿ ਕੇ ਪੰਜਾਬ ਸਾਂਭੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।